ਤੇ 6 ਈਚ ਭਾਜੀ ਜਿਹੜੀ ਸਾਡੀ ਫਿਲਮ ਆ ਰਹੀ ਆ, ਉਹ 6 ਈਚ ਬੈਂਡ ਦੀ ਗੱਲ ਕੀਤੀ ਆ ਆਪਾਂ ਇਸ ਫਿਲਮ ਦੇ ਵਿੱਚ। ਜਿਹੜੇ 6 ਈਚ ਬੈਂਡ ਚਾਹੀਦੇ ਹੁੰਦੇ ਆ ਕਿਸੇ ਵੀ ਸਟੂਡੈਂਟ ਲਈ ਜਿਹਨੇ ਕੈਨੇਡਾ ਜਾਣਾ, ਜਿਸ ਤੋਂ ਬਾਅਦ ਕਿ ਉਹ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਸਕਦਾ ਵੀ ਉਹ ਆਪਣੇ ਸਪਾਊਸ ਨੂੰ, ਆਪਣੇ ਹਸਬੈਂਡ ਨੂੰ ਜਾਂ ਆਪਣੀ ਵਾਈਫ ਨੂੰ ਕੈਨੇਡਾ ਬੁਲਾ ਸਕਦਾ ਸਪਾਊਸ ਵੀਜ਼ੇ ਤੇ। ਉਹਦਾ ਜਿਹੜਾ ਬੇਸਿਕ ਨੋਰਮ, ਬੇਸਿਕ ਕੰਡੀਸ਼ਨ ਸੀ, ਉਹ 6 ਈਚ ਬੈਂਡ ਲਿਆਉਣੇ ਜ਼ਰੂਰੀ ਸੀਗੇ ਜੀ ਉਹਦੇ 'ਚ, ਜਿਹਦੇ ਕਰਕੇ ਅਸੀਂ ਫਿਲਮ ਦਾ ਨਾਮ 6 ਈਚ ਰੱਖਿਆ, ਕਿਉਂਕਿ ਸਾਡਾ ਵਿਸ਼ਾ ਉਹ ਆ।
ਜੀ ਜੀ
ਮੇਰੇ ਨਾਲ ਇਸ ਫਿਲਮ ਦੇ ਵਿੱਚ ਮੈਂਡੀ ਤੱਖਰ ਹੋਣੇ ਨੇ ਜੀ, ਆਪਣੇ ਮਲਕੀਤ ਰੌਣੀ ਭਾਜੀ ਨੇ, ਸੁਖਦੇਵ ਬਰਨਾਲਾ ਜੀ ਨੇ, ਫੇਰ ਸੰਜੂ ਜੀ ਨੇ, ਬਲਜਿੰਦਰ ਕੌਰ ਮੈਮ ਨੇ, ਅਨੀਤਾ ਮੀਤ ਮੈਮ ਨੇ, ਹਰਿੰਦਰ ਭੁੱਲਰ ਭਾਜੀ ਨੇ ਜੀ।
ਹਾਂਜੀ
ਮਤਲਬ ਇਹ ਸਾਰੇ ਚਿਹਰੇ ਜਿਹੜੇ ਆਪਾਂ ਪੰਜਾਬੀ ਫਿਲਮ ਦੇਖਦੇ ਹਾਂ, ਵਧੀਆ ਕਲਾਕਾਰ, ਵਧੀਆ ਆਰਟਿਸਟ ਨੇ ਜੀ। ਤੇ ਫਿਲਮ ਅਸੀਂ 14 ਮਾਰਚ ਨੂੰ ਥੀਏਟਰਸ ਦੇ ਵਿੱਚ ਵਰਲਡ ਵਾਈਡ ਲੈ ਕੇ ਆ ਰਹੇ ਹਾਂ।
ਜੀ
ਟੱਚਵੁੱਡ, ਕਿਉਂਕਿ ਇੱਕ ਤਾਂ ਮੁੱਦਾ ਲੋਕਾਂ ਦਾ, ਇਹ ਆਮ ਆਪਣੇ ਪੰਜਾਬ ਦੇ ਕਈ ਪਿੰਡਾਂ ਦਾ, ਕਈ ਘਰਾਂ ਦਾ ਇਹ ਮੁੱਦਾ। ਤੇ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਵੀ ਤੁਹਾਡੀ ਫਿਲਮ ਦਾ ਕੰਟੈਂਟ ਐਕਸੈਪਟ ਹੋਵੇ, ਕਿਉਂਕਿ ਆਮ ਅਦਰਵਾਈਜ਼ ਆਪਾਂ ਦੇਖਦੇ ਹਾਂ ਕਮਰਸ਼ੀਅਲ ਫਿਲਮਾਂ ਨੇ, ਉਹ ਕਹਾਣੀਆਂ ਰਿਪੀਟੇਟਿਵ ਹੋ ਜਾਂਦੀਆਂ, ਰਿਪੀਟ ਹੋਈਆਂ ਹੋਈਆਂ ਕਹਾਣੀਆਂ ਹੋ ਜਾਂਦੀਆਂ ਨੇ।
ਜੀ ਹੂੰ ਹੂੰ
ਪਰ ਜਿਹੜੀ ਸਾਡੀ ਕਹਾਣੀ ਆ, ਕਿਉਂਕਿ ਉਹ ਪਹਿਲੀ ਵਾਰੀ ਕੋਈ ਇੱਦਾਂ ਦੀ ਚੀਜ਼ ਅਸੀਂ ਪਰਦੇ 'ਤੇ ਲੈ ਕੇ ਆ ਰਹੇ ਹਾਂ। ਇਹ ਪੰਜਾਬ ਦਾ ਦੁਖਾਂਤ ਜ਼ਰੂਰ ਆ ਜੀ, ਪਰ ਇਹਨੂੰ ਅਸੀਂ ਕੋਸ਼ਿਸ਼ ਇਹ ਕੀਤੀ ਆ ਵੀ ਫਿਲਮਾਉਣ ਦੇ ਮਾਮਲੇ ਦੇ ਵਿੱਚ ਜਾਂ ਪ੍ਰੈਜ਼ੈਂਟ ਕਰਨ ਦੇ ਮਾਮਲੇ ਦੇ ਵਿੱਚ ਇਹ ਸੈਡ ਜਾਂ ਡਿਪਰੈਸਿੰਗ ਸਟੋਰੀ ਨਹੀਂ ਹੋਊਗੀ, ਇੱਕ ਸਿਨੇਮੈਟਿਕ ਐਕਸਪੀਰੀਅੰਸ ਹੋਊਗਾ ਜਿੱਥੇ ਅਸੀਂ ਮੁੱਦੇ ਦੀ ਗੱਲ ਕਰਾਂਗੇ, ਬਟ ਸਿਨੇਮੈਟਿਕ ਵੇ ਦੇ ਵਿੱਚ ਮੁੱਦੇ ਦੀ ਗੱਲ ਕਰਾਂਗੇ। ਤੇ ਇਹ ਕਿਸੇ ਇੱਕ ਪਰਿਵਾਰ ਦੀ ਜਾਂ ਕਿਸੇ ਇੱਕ ਕਰੈਕਟਰ ਦੀ ਕਹਾਣੀ ਨਹੀਂ ਹੈਗੀ, ਇਹ ਬਹੁਤ ਸਾਰੇ ਜਿਹੜੇ ਪਰਿਵਾਰ, ਬਹੁਤ ਸਾਰੀਆਂ ਕਹਾਣੀਆਂ, ਉਹਨਾਂ ਦਾ ਇੱਕ ਨਿਚੋੜ ਕੱਢ ਕੇ ਉਹ ਬੇਸ ਆ ਸਾਡੀ ਸਟੋਰੀ ਦਾ। ਸਾਡੀ ਸਟੋਰੀ ਜਿਹੜੀ ਆ ਫਿਕਸ਼ਨਲ ਆ ਭਾਜੀ।
ਥੋੜਾ ਜਿਹਾ ਕਿ ਇਸ ਫਿਲਮ ਦਾ ਜਿਹੜਾ ਮੈਂ ਸੀਨ ਵੀ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ, ਜੇ ਇਹ ਤੁਸੀਂ ਦੇਖੋ ਔਰ ਨਾਲ ਆਪਾਂ ਗੱਲਬਾਤ ਅੱਗੇ ਫਿਰ ਤੋਰਦੇ ਹਾਂ ਜੀ।
ਨਵਦੀਪ ਜੀ, ਮੇਰਾ ਨਾਮ ਐਡਵੋਕੇਟ ਸਮਰੱਥ ਸਿੰਘ ਆ ਤੇ ਮੈਂ ਤੁਹਾਡਾ ਕੇਸ ਸਿਰਫ ਇੱਕੋ ਸ਼ਰਤ ਤੇ ਲੜੂੰਗਾ। ਮੈਨੂੰ ਮੇਰੇ ਹਰ ਸਵਾਲ ਦਾ ਸੱਚਾ ਜਵਾਬ ਚਾਹੀਦਾ। ਤੁਹਾਡੇ ਤੇ ਮਨਪ੍ਰੀਤ ਦੇ ਵਿਆਹ ਦਾ ਸਾਰਾ ਖਰਚਾ ਤੁਹਾਡੇ ਸਹੁਰਿਆਂ ਨੇ ਕੀਤਾ ਸੀ? ਤੁਹਾਡੀ ਕੈਨੇਡਾ ਦੇ ਕਾਲਜ ਦੀ ਫੀਸ, ਵੀਜ਼ਾ, ਟਿਕਟਾਂ ਦੇ ਪੈਸੇ ਵੀ ਉਹਨਾਂ ਨੇ ਲਾਏ? ਤੁਹਾਡੇ ਕੈਨੇਡਾ ਪਹੁੰਚਣ ਤੋਂ ਬਾਅਦ ਵੀ ਮਨਪ੍ਰੀਤ ਨੇ ਤੁਹਾਨੂੰ ਹੋਰ ਪੈਸੇ ਭੇਜੇ, ਪਰ ਫਿਰ ਵੀ ਤੁਸੀਂ ਉਹਦੀ ਫਾਈਲ ਨਹੀਂ ਲਾਈ। ਤੁਸੀਂ ਮਨਪ੍ਰੀਤ ਨੂੰ ਕੈਨੇਡਾ ਬੁਲਾਉਣ ਲਈ ਨਾ ਕੀਤੀ, ਉਹਨੂੰ ਮੈਂਟਲੀ ਹਰਾਸ ਕੀਤਾ, ਇਸੇ ਕਰਕੇ ਉਹ ਖੁਦ ਕਰ ਗਿਆ।
ਸਦੀ ਪਲਟ ਗਈ your honour. ਜਿਹੜੀਆਂ ਕੁੜੀਆਂ ਕਦੇ ਦਾਜ ਪਿੱਛੇ ਸਾੜੀਆਂ ਜਾਂਦੀਆਂ ਸੀ, ਅੱਜ ਕੱਲ੍ਹ ਉਹ ਮੁੰਡਿਆਂ ਦੀ ਮੌਤ ਦੀਆਂ ਜ਼ਿੰਮੇਵਾਰ ਬਣ ਰਹੀਆਂ।
ਵਰਲਡ ਵਾਈਡ ਇਹ ਸੇਮ 14 ਮਾਰਚ ਨੂੰ ਪੰਜਾਬ ਦੇ ਵਿੱਚ, ਕੈਨੇਡਾ, ਅਮਰੀਕਾ ਜੀ, Australia, New Zealand, UK, Italy, Spain ਸਭ ਪਾਸੇ 14 ਮਾਰਚ ਨੂੰ ਰਿਲੀਜ਼ ਹੋਊਗਾ ਜੀ। ਸਿਚੁਏਸ਼ਨਲ ਗਾਣੇ ਨੇ ਜੀ, 4 ਗਾਣੇ ਫਿਲਮ ਦੇ ਵਿੱਚ, ਜਿਨ੍ਹਾਂ ਚੋਂ ਸੱਜਣ ਅਦੀਬ ਨੇ ਗਾਇਆ ਜੀ ਗੀਤ, ਸਰਗੀ ਮਾਨ, ਜੋਤਿਕਾ ਤੇ ਨਵਾਂ ਮੁੰਡਾ ਆਜ਼ਾਦ ਆ ਜਿਨ੍ਹਾਂ ਨੇ ਗੀਤ ਗਾਏ ਨੇ। ਤੇ ਮਿਊਜ਼ਿਕ ਜਿਹੜਾ ਜੀ ਆਰ ਗੁਰੂ ਭਾਜੀ ਦਾ ਤੇ ਤਾਸ਼ੋ ਇੱਕ ਨਵਾਂ ਮੁੰਡਾ, ਉਹਨਾਂ ਦਾ ਮਿਊਜ਼ਿਕ ਆ।
ਹੂੰ ਹੂੰ
ਸਿਚੁਏਸ਼ਨਲ ਗੀਤ ਨੇ, ਕੋਈ ਇੱਦਾਂ ਅਟਪਟੇ ਜਾਂ ਇੱਕੋ ਲਖਤ ਅਸੀਂ ਕੋਈ ਇਹਦੇ 'ਚ ਗੀਤ ਨਹੀਂ ਐਡ ਕੀਤਾ ਭਾਜੀ। ਸਾਰੇ ਸੀਨੀਅਰ ਆਰਟਿਸਟ, ਸਾਰੇ ਵਧੀਆ ਆਰਟਿਸਟ ਨੇ ਜਿਨ੍ਹਾਂ ਨਾਲ ਮੈਂ ਕੰਮ ਕੀਤਾ ਜੀ, ਤੇ ਬਹੁਤ ਵਧੀਆ ਕੋਆਪਰੇਸ਼ਨ ਨਾਲ ਸਿੱਖਣ ਨੂੰ ਬਹੁਤ ਕੁਛ ਮਿਲਿਆ ਸਾਰੇ ਸੀਨੀਅਰ ਆਰਟਿਸਟ ਜਿੰਨੇ ਮੇਰੇ ਨਾਲ ਸੀਗੇ, ਕਿਉਂਕਿ ਮੈਨੂੰ ਲੱਗਦਾ ਮੈਂ ਤਕਰੀਬਨ ਸਾਰਿਆਂ ਤੋਂ ਛੋਟਾ ਇਸ ਫੀਲਡ ਦੇ ਵਿੱਚ, ਜਾਂ ਵੈਸੇ ਵੀ ਉਮਰ ਦੇ ਵਿੱਚ ਕਹਿ ਲਓ ਜਾਂ ਫੀਲਡ ਦੇ ਵਿੱਚ ਕਹਿ ਲਓ।
ਹੂੰ
ਤੇ ਜਦੋਂ ਇੰਨੇ ਵਧੀਆ ਆਰਟਿਸਟਾਂ ਨਾਲ ਆਪਾਂ ਕੰਮ ਕਰਦੇ ਹਾਂ ਭਾਜੀ, ਬਹੁਤ ਸਿੱਖਣ ਨੂੰ ਮਿਲਦਾ ਜੀ। ਭਾਜੀ ਮੇਰੀ ਤਾਂ ਫਿਲਮ ਜਿਹੜੀ ਪਹਿਲੀ ਸੀ ਉਹ ਤੁਣਕਾ ਤੁਣਕਾ ਸੀ, 2021 'ਚ ਆਈ ਸੀ। ਉਹ ਪੋਸਟ ਕੋਵਿਡ ਪਹਿਲੀ ਫਿਲਮ ਸੀ ਜਿਹੜੀ ਰਿਲੀਜ਼ ਹੋਈ ਸੀ ਪੰਜਾਬ ਦੇ ਵਿੱਚ।
ਹੂੰ ਹੂੰ
ਕੋਵਿਡ ਤੋਂ ਬਾਅਦ ਪਹਿਲੀ ਫਿਲਮ ਜਿਹੜੀ ਸਿਨੇਮਿਆਂ 'ਚ ਲੱਗਣ ਵਾਲੀ ਸੀ ਤੁਣਕਾ ਤੁਣਕਾ ਹੀ ਸੀ। ਸੋ ਉਸ ਤੋਂ ਅਗਲੇ ਸਾਲ 2022 'ਚ ਮੈਂ ਬੈਚ 2023 ਤੇ 2024 ਦੇ ਵਿੱਚ ਫਿਰ ਪੈਸਾ ਬੋਲਦਾ ਇੱਕ ਫਿਲਮ ਆਈ ਸੀ, ਉਹ ਮੇਰੇ ਪ੍ਰੋਡਕਸ਼ਨ ਹਾਊਸ 'ਚ ਨਹੀਂ ਸੀ ਬਟ ਉਹ ਫਿਲਮ ਆਈ ਸੀ। Then ਫਿਰ ਆਹ ਫਿਲਮ ਆ ਜੀ, ਯਾਨੀ ਪੰਜ, ਜੇ ਤੁਸੀਂ ਲਾਓ ਤਾਂ 4 ਕੁ ਸਾਲ ਦੇ ਵਕਫੇ ਦੇ ਵਿੱਚ 4 ਕੁ ਫਿਲਮਾਂ ਨੇ ਜੀ, ਤੇ ਇੰਨੀਆਂ ਕੀ ਮੇਰੇ ਹਿਸਾਬ ਨਾਲ ਮੈਂ ਕਰ ਸਕਦਾ, ਬਾਹਲੀਆਂ ਇਸ ਤੋਂ ਵੱਧ ਤਾਂ ਫਿਲਮਾਂ ਕਰ ਵੀ ਨਹੀਂ ਸਕਦਾ ਜੀ। ਕਹਿਣਾ ਚਾਹੁੰਦੇ ਹਾਂ ਵੀ ਹੁਣ 9.5 ਸਾਲ ਹੋ ਗਏ ਮੈਨੂੰ ਇਸ ਇੰਡਸਟਰੀ ਦੇ ਵਿੱਚ, ਤੇ ਕੋਸ਼ਿਸ਼ ਸ਼ੁਰੂ ਤੋਂ ਹੀ ਇਹੀ ਕੀਤੀ ਹੈ, ਚਾਹੇ ਗਾਣੇ ਹੋਣ ਚਾਹੇ ਫਿਲਮਾਂ ਹੋਣ, ਕਿ ਕੋਈ ਸੁਸਾਇਟੀ ਨੂੰ ਕੋਈ ਦੇਣ ਵੀ ਦੇ ਸਕੀਏ, ਐਂਟਰਟੇਨਮੈਂਟ ਦੇ ਨਾਲ ਨਾਲ ਅਸੀਂ ਸੁਸਾਇਟੀ ਨੂੰ ਕੁਝ ਦੇ ਵੀ ਸਕੀਏ। ਤੇ ਹੁਣ ਮੈਂ ਇਹੀ ਐਕਸਪੈਕਟ ਕਰਦਾ ਜੀ ਵੀ ਸੁਸਾਇਟੀ ਜਿਹੜੀ ਆ, ਸਮਾਜ ਜਿਹੜਾ, ਉਹ ਸਾਡੇ ਨਾਲ ਖੜ੍ਹੇ, ਪਹਿਲੇ ਵੀਕਐਂਡ ਜਾ ਕੇ ਫਿਲਮ ਜ਼ਰੂਰ ਦੇਖੇ, ਕਿਉਂਕਿ ਕਈ ਵਾਰੀ ਆਪਾਂ ਲੇਟ ਹੋ ਜਾਂਦੇ ਹਾਂ, ਸੈਕਿੰਡ ਵੀਕਐਂਡ ਥਰਡ ਵੀਕਐਂਡ ਦੀ ਵੇਟ ਕਰਦੇ ਹਾਂ, ਤੇ ਉਦੋਂ ਤੱਕ ਜਾਂ ਸ਼ੋਅ ਘੱਟ ਜਾਂਦੇ ਆ ਜਾਂ ਫਿਲਮ ਹੋਰ ਫਿਲਮ ਆ ਜਾਂਦੀ ਆ।
ਹੂੰ ਜੀ ਜੀ।
ਸੋ ਮੇਰੀ ਇਹ ਬੇਨਤੀ ਆ ਕਿ ਪਹਿਲੇ ਵੀਕਐਂਡ ਜਾ ਕੇ ਸਾਡਾ ਸਾਥ ਜ਼ਰੂਰ ਦੇਣ, ਉਹਦੇ ਨਾਲ ਸਾਡੇ ਪ੍ਰੋਡਕਟ ਨੂੰ ਜਾਂ ਐਜ਼ ਪ੍ਰੋਡਿਊਸਰ ਸਾਨੂੰ ਬੈਨੀਫਿਟ ਹੋਊਗਾ ਤੇ ਹੌਸਲਾ ਵਧੂ, ਅੱਗੇ ਤੋਂ ਅਸੀਂ ਹੋਰ ਵਧੀਆ ਫਿਲਮਾਂ ਲੈ ਕੇ ਆ ਸਕਦੇ ਹਾਂ।